ਸਤਨਾਮ ਵਾਹਿਗੁਰੂ ਸਾਹਿਬ ਜੀ। ਗੁਰਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ। ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਜੁਗ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਦਿਆਲਤਾ, ਕਿਰਪਾਲਤਾ, ਮਿਹਰਮਤ ਦਾ ਸਦਕਾ ਅੰਮ੍ਰਿਤ ਬਾਣੀ ਗੁਰ ਇਤਿਹਾਸ ਦਾ ਘਰ ਪਰਿਵਾਰਾਂ ਵਿੱਚ ਬੈਠੇ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਆਪ ਸੰਗਤ ਦੇ ਹੁਕਮ ਤੇ ਅੱਜ ਆਪਾਂ ਉਸ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤ ਦੇ ਇਤਿਹਾਸ ਨੂੰ ਸਮਝਣ ਜਾਣਨ ਦਾ ਯਤਨ ਕਰਨਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਇਸ ਸ੍ਰੀ ਅਨੰਦਪੁਰ ਸਾਹਿਬ ਦੀ ਧਰਤ ਨੂੰ ਉਹਨਾਂ ਪਹਾੜੀਆਂ ਦੇ ਉਸ ਸਮੇਂ ਦੀ ਹਕੂਮਤ ਦੇ ਹੁਕਮਰਾਨ ਬਾਦਸ਼ਾਹ ਅਕਬਰ ਔਰੰਗਜ਼ੇਬ ਦੇ ਕਹਿਣ ਤੇ ਅਨੰਦਪੁਰ ਦੀ ਧਰਤ ਨੂੰ ਤਿਆਗਦੇ ਨੇ, ਛੱਡਦੇ ਨੇ, ਤਕਰੀਬਨ ਉਨੱਤੀ ਸਾਲ ਸਮਾਂ ਪਾਤਸ਼ਾਹ ਨੇ ਇਸ ਧਰਤ ਤੇ ਗੁਜ਼ਾਰਿਆ। ਆਪਣੇ ਪਰਿਵਾਰ, ਆਪਣੇ ਸਿੰਘ ਪਿਆਰੇ ਮੁਕਤੇ ਤੇ ਹੋਰ ਗੁਰੂ ਕੇ ਸਿੱਖਾਂ ਨਾਲ ਜਦੋਂ ਇਸ ਧਰਤ ਨੂੰ ਤਿਆਗਿਆ, ਭਾਈ ਗੁਰਬਖਸ਼ ਸਿੰਘ ਹੋਰਾਂ ਦੀ ਜ਼ਿੰਮੇਵਾਰੀ ਲਾ ਸਾਹਿਬ ਸੱਚੇ ਪਾਤਸ਼ਾਹ ਇਹ ਲੰਮਾ ਸਫ਼ਰ ਤੈਅ ਕਰਦੇ ਨੇ ਖਿਦਰਾਣੇ ਦੀ ਢਾਬ ਤੱਕ ਦਾ। ਅੰਦਾਜ਼ਨ ਕੋਈ ਤਿੰਨ ਸੌ ਸਵਾ ਤਿੰਨ ਸੌ ਕਿਲੋਮੀਟਰ ਸਫ਼ਰ ਬਣਦਾ ਹੈ ਗੁਰਮੁਖੋ। ਇਸ ਲੰਮੇ ਸਫ਼ਰ ਵਿੱਚ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਦੇਖੋ ਅਸੀਂ ਵੀ ਸਫ਼ਰ ਕਰਦੇ ਹਾਂ, ਬੰਦਾ ਕਿਤੇ ਗਿਆ ਹੋਵੇ ਵਾਪਸ ਆਉਂਦਾ ਕਹਿੰਦਾ ਮੈਂ ਫਲਾਣੇ ਸ਼ਹਿਰ ਤੋਂ ਕੱਪੜਾ ਲੈ ਕੇ ਆਇਆ, ਫਲਾਣੇ ਸ਼ਹਿਰ ਤੋਂ ਆ ਮਠਿਆਈ ਲੈ ਕੇ ਆਇਆ, ਫਲਾਣੇ ਸ਼ਹਿਰ ਤੋਂ ਆ ਵਸਤੂ ਲੈ ਕੇ ਆਇਆ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤੋਂ ਤੁਰਦੇ ਨੇ, ਕਿਤੇ ਸਰਸਾ ਦੇ ਕਿਨਾਰੇ ਪਰਿਵਾਰ ਦਾ ਵਿਛੋੜਾ, ਕਿਤੇ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਲਾਲ ਚਮਕੌਰ ਦੀ ਗੜ੍ਹੀ 'ਚ ਸ਼ਹੀਦੀ ਜਾਮ ਪੀ ਜਾਂਦੇ ਨੇ। ਜਾਨੋਂ ਪਿਆਰੇ ਸਿੰਘ, ਗੁਰੂ ਕੇ ਤਿੰਨ ਪਿਆਰੇ, ਪੰਜ ਮੁਕਤੇ ਤੇ ਆਦਿਕ ਸਿੰਘਾਂ ਦੀਆਂ ਸ਼ਹਾਦਤਾਂ।
ਫਿਰ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੋਂ ਅੱਗੇ ਮਾਛੀਵਾੜੇ ਦੇ ਜੰਗਲ ਤੀਹ ਕਿਲੋਮੀਟਰ ਦਾ ਪੰਧ ਬਣਦਾ, ਇਹ ਵੀ ਚਮਕੌਰ ਸਾਹਿਬ ਤੋਂ ਮਾਛੀਵਾੜੇ ਤੱਕ ਦਾ, ਜਿੱਥੇ ਸਾਹਿਬ ਸੱਚੇ ਪਾਤਸ਼ਾਹ ਜੀ ਕਈ ਪਾਤਰਾਂ ਦੇ ਨਾਲ, ਕਈ ਗੁਰੂ ਕੇ ਸਿੱਖਾਂ ਪਿਆਰਿਆਂ ਨਾਲ ਮਿਲਦੇ ਨੇ। ਕਈ ਆਪਣੇ ਮਿਲੇ, ਕਈਆਂ ਨੇ ਗੁਰੂ ਪਾਤਸ਼ਾਹ ਜੀ ਨੂੰ ਘਰੋਂ ਜਾਣ ਦੇ ਲਈ ਮਜਬੂਰ ਕੀਤਾ। ਪੰਜਾਬੇ ਗੁਲਾਬੇ ਵਰਗੇ ਬੜੀ ਆਸ ਭਾਵਨਾ ਨਾਲ ਘਰ ਲੈ ਕੇ ਜਾਂਦੇ ਨੇ, ਪਰ ਜਦੋਂ ਪਤਾ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਜੀ ਇਕੱਲੇ ਨੇ ਜਾਂ ਮੁੱਠੀ ਭਰ ਸਿੰਘ ਨੇ ਨਾਲ, ਆਪਣੀ ਜਾਨ ਨੂੰ ਖਤਰਾ ਭਾਸਦਿਆਂ ਥਾਲ ਵਿੱਚ ਭਰ ਕੇ ਧਨ ਦੇ ਕੇ ਤੇ ਗੁਰੂ ਪਾਤਸ਼ਾਹ ਨੂੰ ਰੁਖਸਤ ਕੀਤਾ। ਫਿਰ ਇੱਥੇ ਹੀ ਗਨੀ ਖਾਂ, ਨਬੀ ਖਾਂ ਵਰਗੇ ਉਹ ਗੁਰੂ ਕੇ ਪਿਆਰੇ ਲਾਲ ਮਿਲੇ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਦੀ ਬਹੁਤ ਵੱਡੀ ਸੇਵਾ ਖਿਦਮਤ ਕੀਤੀ। ਇੱਥੇ ਹੀ ਭਾਈ ਨਿਹਾਲੇ ਦੀ ਮਾਂ ਦੇ ਕੋਲੋਂ ਗੁਰੂ ਪਾਤਸ਼ਾਹ ਨੇ ਵਸਤਰ ਲੈਣਾ, ਉਸ ਨੂੰ ਰੰਗਾਉਣਾ, ਉਹ ਪਹਿਨ ਕੇ ਸਾਹਿਬ ਸੱਚੇ ਪਾਤਸ਼ਾਹ ਉੱਚ ਦੇ ਪੀਰ ਬਣ ਕੇ ਇੱਥੋਂ ਅੱਗੇ ਆਲਮਗੀਰ, ਅਜਨੇਰ ਵਾਲਾ ਪਾਸਾ ਇਤਿਆਦਿਕ ਸਥਾਨਾਂ ਤੋਂ ਹੁੰਦੇ ਹੋਏ ਤਖਤੂਪੁਰਾ, ਇਤਿਹਾਸ ਦੇ ਪੰਨਿਆਂ ਤੇ ਇਹਨੂੰ ਤ੍ਰਿਬੈਣੀ ਵੀ ਕਿਹਾ ਜਾਂਦਾ ਹੈ। ਇਸ ਤਖਤੂਪੁਰੇ ਜਿਹੜਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਿੱਖ ਭਾਈ ਜੱਕੋ, ਜਿਹਦੇ ਆਪਣੇ ਪਿਤਾ ਜੀ ਦੇ ਨਾਂ ਤੇ ਇਸ ਨਗਰ ਨੂੰ ਵਸਾਇਆ ਬੰਨਿਆ, ਇੱਥੋਂ ਸਾਹਿਬ ਸੱਚੇ ਪਾਤਸ਼ਾਹ ਫਿਰ ਅੱਗੇ ਜਿਹੜਾ ਏ ਉਹ ਦੀਨੇ ਪਹੁੰਚਦੇ ਨੇ। ਦੀਨੇ, ਕਾਂਗੜ, ਦਿਆਲਪੁਰ ਇਤਿਆਦਿਕ ਨਗਰ ਜਿਹੜੇ ਨੇ ਨੇੜੇ ਨੇੜੇ ਨੇ। ਅੱਜ ਦੀਨਾ ਨਗਰ ਮੋਗੇ 'ਚ ਪੈਂਦਾ ਏ, ਕਾਂਗੜ ਤੇ ਦਿਆਲਪੁਰ ਜਿਹੜਾ ਭਾਈਕਾ ਏ ਇਹ ਬਠਿੰਡੇ 'ਚ ਪੈਂਦਾ ਹੈ। ਜਦੋਂ ਅਸੀਂ ਇਤਿਹਾਸ ਦੇ ਪੰਨਿਆਂ ਤੇ ਪੜ੍ਹਦੇ ਹਾਂ ਤੇ ਇਹ ਉਹ ਅਸਥਾਨ ਹੈ ਗੁਰਮੁਖੋ ਦੀਨੇ ਦੀ ਧਰਤ, ਜਿੱਥੇ ਦੁਬਾਰਾ ਫਿਰ ਲੋਹਾ ਚੰਡਿਆ ਗਿਆ। ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਲੋਹਗੜ੍ਹ ਸਾਹਿਬ ਸੁਭਾਇਮਾਨ ਹੈ, ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਟਿਕਾਣਾ ਕਰਦੇ ਨੇ। ਇੱਥੋਂ ਹੀ ਦਿਆਲਪੁਰ ਭਾਈ ਕਾ, ਜਿੱਥੇ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਰੂਪੇ ਦੇ ਅੰਸ਼ ਬੰਸ ਵਿੱਚੋਂ ਨੇ ਪਰਮ ਸਿੰਘ, ਧਰਮ ਸਿੰਘ, ਅੱਗੇ ਇਹਨਾਂ ਦੀ ਵੰਸ਼ ਵਿੱਚੋਂ ਹੈ ਭਾਈ ਦਿਆਲ। ਭਾਈ ਦਿਆਲ ਦੇ ਨਾਂ ਤੇ ਹੀ, ਕਿਉਂਕਿ ਮਾਣ ਸਮਝਦੇ ਸੀ ਆਪਣੇ ਨਾਂ ਨਾਲ ਭਾਈ ਸ਼ਬਦ ਵਰਤਣਾ, ਗੁਰੂ ਭਾਈ ਕਹਿ ਕੇ ਬੁਲਾਉਂਦੇ ਸਨ ਤੇ ਬੜਾ ਇੱਜ਼ਤ ਮਾਣ ਸਤਿਕਾਰ। ਇਸੇ ਕਰਕੇ ਤੁਸੀਂ ਇਹਨਾਂ ਇਲਾਕਿਆਂ 'ਚ ਜਾਓ, ਤੁਹਾਨੂੰ ਨਜ਼ਰ ਆਉਣਗੇ ਕੁਝ ਪਿੰਡ, ਭਗਤਾ ਭਾਈ ਕਾ, ਦਿਆਲਪੁਰ ਭਾਈ ਕਾ ਇਤਿਆਦਿਕ ਜਿਹੜੇ ਨਗਰ ਨੇ। ਇੱਥੇ ਫਿਰ ਦਿਆਲਪੁਰ ਭਾਈਕੇ ਤੋਂ ਗੁਰੂ ਸਾਹਿਬ ਜੀ ਇੱਕ ਫਤਿਹ ਦੀ ਚਿੱਠੀ, ਜਿਹਨੂੰ ਜ਼ਫਰਨਾਮਾ ਕਿਹਾ ਜਾਂਦਾ, ਬਾਦਸ਼ਾਹ ਔਰੰਗਜ਼ੇਬ ਨੂੰ ਲਿਖਦੇ ਨੇ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਹਾ ਕੁਨ ਰਹੀਮ, ਮਮਾ ਬਖਸ਼ ਬਖਸ਼ਨ ਦਿਓ ਦਸਤਗੀਰ, ਰਜ਼ਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਜਿਸ ਚਿੱਠੀ ਵਿੱਚ ਲਿਖਿਆ ਗਿਆ ਹੈ, ਬਾਦਸ਼ਾਹ ਔਰੰਗਜ਼ੇਬ ਚ ਮਰਦੀ ਕੇ ਅਖਗਰ ਖਮੋਸ਼ਾ ਕੁਨੀ ਕੇ ਆਤਸ਼ ਦਮਾਰਾ ਫਰੋਜ਼ਾ ਕੁਨੀ, ਕਿ ਤੂੰ ਚਾਰ ਚੰਗਿਆੜੀਆਂ ਬੁਝਾ ਕੇ ਆਖੇ ਵੀ ਮੈਂ ਸਭ ਕੁਝ ਖਤਮ ਕਰ ਦਿੱਤਾ, ਮੇਰਾ ਜੇ ਵੀਰ ਖਾਲਸਾ ਕੁੰਡਲੀਆ ਸੱਪ ਜਿਹੜਾ ਤੈਨੂੰ ਦੋ ਹੱਥ ਬੜੀ ਬਹਾਦਰੀ ਦੇ ਨਾਲ ਟੱਕਰੇਗਾ। ਉਸੇ ਚਿੱਠੀ ਵਿੱਚ ਲਿਖੇ ਹੋਏ ਸ਼ਬਦ ਚਿਹਾ ਸ਼ੁੱਧ ਕੇ ਚੂੰ ਬਚਗਾ ਕੁਸ਼ਤੇ ਚਾਰ ਕੇ ਬਾਕੀ ਬੇਮਾ ਦਸਤ ਪੇਚੀ ਦੇ ਮਾਰ, ਕਸੇ ਪੁਸ਼ਤ ਉਫਤਤ ਪਸ਼ੇ ਸ਼ੇਰ ਨਾਰ ਨਾ ਗੀਰਦ ਬੁਜ਼ੋ ਮੇਸ਼ੋ ਆਹੂ ਗੁਜ਼ਰ। ਗੁਰੂ ਪਾਤਸ਼ਾਹ ਜੀ ਦਾ ਉਸ ਨੂੰ ਲਿਖਣਾ ਕਿ ਤੂੰ ਮਰਦ ਨਹੀਂ, ਤੂੰ ਦਲੇਰ ਨਹੀਂ, ਤੇਰਾ ਦੀਨ ਤੇ ਈਮਾਨ ਤੇ ਮੁਹੰਮਦ ਸਾਹਿਬ ਤੇ ਕੋਈ ਯਕੀਨ ਹੀ ਨਹੀਂ, ਨਾ ਈਮਾਂ ਪ੍ਰਸਤੀ ਨਾ ਔਜ਼ਾਏ ਦੀਨ, ਨਾ ਸਾਹਿਬ ਸਨਾਸੀ ਨਾ ਮੁਹੰਮਦ ਯਕੀਨ, ਤੂੰ ਧੋਖੇਬਾਜ਼ ਹੈ, ਤੂੰ ਦਗੇਬਾਜ਼ ਹੈ, ਤੂੰ ਦੀਨ ਦਾ ਪੱਕਾ ਨਹੀਂ, ਇਤਿਆਦਿਕ ਸ਼ਬਦ ਗੁਰੂ ਪਾਤਸ਼ਾਹ ਜੀ ਨੇ ਉਸ ਜ਼ਫਰਨਾਮੇ ਫਤਿਹ ਦੀ ਚਿੱਠੀ ਦੇ ਵਿੱਚ ਲਿਖ ਕੇ ਔਰੰਗਜ਼ੇਬ ਨੂੰ ਭੇਜੇ। ਔਰ ਨਾਲੇ ਵੀ ਆਖਿਆ ਕਿ ਤੇਰੀ ਉਹ ਕੁਰਾਨ ਦੀ ਕਸਮ, ਉਹ ਲਿਖੇ ਹੋਏ ਸ਼ਬਦ ਕਿ ਚਸ਼ਰੀਫ ਚ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ, ਤੂੰ ਆਖਿਆ ਸੀ ਕਾਂਗੜ ਦੀ ਧਰਤੀ ਦੇ ਇਲਾਕੇ ਵੱਲ ਆ ਜਾਓ, ਉੱਥੇ ਮੁਲਾਕਾਤ ਕਰਕੇ ਅਗਲੀ ਬਾਤ ਸਾਰੀ ਤੈਅ ਕੀਤੀ ਜਾਵੇਗੀ। ਦੇਖ ਮੈਂ ਉਸੇ ਧਰਤ ਤੇ ਆਣ ਕੇ ਟਿਕਿਆ ਹੋਇਆ, ਤੂੰ ਚਾਹੁੰਦਾ ਤੇਰੀ ਕੁਰਾਨ ਦੀ ਕਸਮ ਵੀ ਮੇਰੇ ਕੋਲ ਹੈ, ਤੂੰ ਆਣ ਕੇ ਮੈਨੂੰ ਉੱਥੇ ਮਿਲ ਵੀ ਸਕਦਾ। ਚਿੱਠੀ ਲਿਖ ਕੇ ਗੁਰੂ ਪਾਤਸ਼ਾਹ ਜੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਨੂੰ ਭੇਜਦੇ ਨੇ ਦੱਖਣ ਵਾਲੇ ਪਾਸੇ ਨੂੰ। ਇੱਧਰ ਸਾਹਿਬ ਸੱਚੇ ਪਾਤਸ਼ਾਹ ਇਸ ਸਥਾਨ ਤੋਂ ਅੱਗੇ ਰਾਏ ਜੋਧ ਉਹਦੇ ਕੋਲ ਜਾਂਦੇ ਨੇ। ਰਾਏ ਜੋਧ ਦੇ ਅੱਗੇ ਪਰਿਵਾਰ ਜਿੱਥੇ ਜਦੋਂ ਅਸੀਂ ਪੜ੍ਹਦੇ ਹਾਂ ਭਾਈ ਬਖਤਿਆਰ ਤੇ ਬਖਤਿਆਰ ਦੇ ਅੱਗੇ ਪੁੱਤਰ ਸਨ ਲਖਮੀਰ, ਸ਼ਮੀਰ, ਤਖਤਮਲ, ਇਹਨਾਂ ਨੂੰ ਕੋਲ ਗੁਰੂ ਪਾਤਸ਼ਾਹ ਪਹੁੰਚਦੇ ਨੇ। ਵਜ਼ੀਰ ਖਾਨ ਦੀ ਇਹਨਾਂ ਨੂੰ ਚਿੱਠੀ ਆਉਂਦੀ ਹੈ ਕਿ ਗੁਰੂ ਸਾਹਿਬ ਨੂੰ ਮੈਨੂੰ ਪਕੜਾ ਦਿਓ, ਵੱਡੇ ਇਨਾਮ ਦਿੱਤੇ ਜਾਣਗੇ, ਮਰਾਤਬੇ ਜਗੀਰਾਂ ਦਿੱਤੀਆਂ ਜਾਣਗੀਆਂ। ਇਹਨਾਂ ਦਾ ਮੋੜਵਾਂ ਜਵਾਬ ਸੀ ਵੀ ਸਾਡੇ ਹੁੰਦਿਆਂ ਤੇ ਤੂੰ ਗੁਰੂ ਪਾਤਸ਼ਾਹ ਵੱਲ ਵੇਖ ਵੀ ਨਹੀਂ ਸਕਦਾ, ਤੈਨੂੰ ਫੜਾਉਣ ਦੀ ਤੇ ਗੱਲ ਬੜੀ ਦੂਰ ਹੈ, ਜਿੰਨਾ ਚਿਰ ਅਸੀਂ ਹਾਂ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਹਿੱਕ ਡਾਹ ਕੇ ਖੜ੍ਹੇ ਹਾਂ। ਇੱਥੋਂ ਫਿਰ ਸਾਹਿਬ ਸੱਚੇ ਪਾਤਸ਼ਾਹ ਸਾਡਾ ਇਤਿਹਾਸ ਕਹਿੰਦਾ ਗੁਰੂ ਪਾਤਸ਼ਾਹ ਜੀ ਅੱਗੇ ਆਪ ਭਗਤਾ ਭਾਈ ਤੋਂ ਤੋਂ ਅੱਗੇ ਹੋ ਕੇ ਇਹ ਜਿਹੜੇ ਨਗਰ ਪੈਂਦੇ ਨੇ ਰਮਿਆਣਾ, ਸ਼ਤਰਾਣਾ, ਰੂਪਾਣਾ, ਖਿਦਰਾਣਾ, ਇਹ ਕੁਝ ਭਰਾ ਸਨ ਜਿਨ੍ਹਾਂ ਦੀਆਂ ਢਾਬਾਂ ਸਨ, ਜਿਨ੍ਹਾਂ ਦੀ ਇਹ ਥਾਂ ਵੰਡੇ ਹੋਏ ਸਨ। ਸਾਹਿਬ ਸੱਚੇ ਪਾਤਸ਼ਾਹ ਜੀ ਖਿਦਰਾਣੇ ਦੀ ਢਾਬ ਤੇ ਪਹੁੰਚਦੇ ਨੇ। ਉਸ ਤੋਂ ਪਹਿਲਾਂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਰੂਪਿਆਣੇ ਦੀ ਧਰਤੀ ਤੇ ਇਹ ਮਾਝੇ ਤੋਂ ਆਏ ਹੋਏ ਕੁਝ ਸਿੰਘਾਂ ਦਾ ਗੁਰੂ ਪਾਤਸ਼ਾਹ ਜੀ ਨਾਲ ਮਿਲਾਪ ਹੈ। ਹੁਣ ਇਹ ਬਾਤ ਸਮਝਣ ਵਾਲੀ ਹੈ ਕਿ ਜਿਹੜਾ ਬੇਦਾਵਾ ਉਹ ਲਿਖਿਆ ਕਿੱਥੇ ਗਿਆ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਅਨੰਦਪੁਰ ਸਾਹਿਬ ਦੀ ਧਰਤ ਤੇ ਲਿਖਿਆ ਗਿਆ। ਜੇ ਅਨੰਦਪੁਰ ਸਾਹਿਬ ਧਰਤ ਤੇ ਬੇਦਾਵਾ ਲਿਖਿਆ ਗਿਆ ਗੁਰਮੁਖੋ, ਤੇ ਫਿਰ ਸਿੰਘ ਨਿਕਲੇ ਕਿਹੜੇ ਪਾਸਿਓਂ ਦੀ ਹੋਣਗੇ, ਕਿਉਂਕਿ ਬਾਹਰ ਤੇ ਮਈ ਮਹੀਨੇ ਤੋਂ ਘੇਰਾ ਘੱਤ ਕੇ ਮੁਗਲੀਆ ਹਕੂਮਤ, ਪਹਾੜੀ ਰਾਜੇ, ਰੰਗੜ, ਗੁੱਜਰ ਇਤਿਆਦਿਕ ਬਹੁਤ ਵੱਡੀ ਗਿਣਤੀ ਵਿੱਚ ਨੇ।
ਮਲੇਰਕੋਟਲੀਆ ਨਵਾਬ ਹੈ, ਲਾਹੌਰ ਦੀ ਫੌਜ ਹੈ, ਸਰਹੰਦ ਦੀ ਫੌਜ ਹੈ। ਉਹ ਫਿਰ ਬਾਹਰ ਕਿਵੇਂ ਨਿਕਲ ਗਏ, ਕੀ ਉਹਨਾਂ ਨੇ ਸਮਝੌਤੇ ਕੀਤੇ, ਕਿ ਉਹਨਾਂ ਨੇ ਪੈਸੇ ਦਿੱਤੇ, ਕਿਤੇ ਜ਼ਿਕਰ ਨਹੀਂ ਉਹਨਾਂ ਬਾਤਾਂ ਦਾ ਆਇਆ। ਫਿਰ ਸਾਡੇ ਇਤਿਹਾਸ ਨੇ ਇੱਕ ਹੋਰ ਪੱਖ ਸਾਡੇ ਸਾਹਮਣੇ ਰੱਖਿਆ ਹੈ। ਉਹ ਪੱਖ ਇਹ ਹੈ ਕਿ ਜਦੋਂ ਸਾਹਿਬ ਸੱਚੇ ਪਾਤਸ਼ਾਹ ਸਾਰਾ ਸਫ਼ਰ ਤੈਅ ਕਰਦੇ ਹੋਏ, ਕਿਉਂਕਿ ਗੁਰੂ ਪਾਤਸ਼ਾਹ ਜੀ ਵਿਸਾਖ ਦੇ ਮਹੀਨੇ ਇਹ ਜੰਗ ਲੜਦੇ ਨੇ, ਜਿਹੜੀ ਮੁਕਤਸਰ ਦੀ ਜੰਗ ਹੈ ਨਾ, ਇਹ ਮਾ ਵਾਹਿਗੁਰੂ ਮਾਘ ਮਹੀਨੇ 'ਚ ਨਹੀਂ ਲੜੀ ਗਈ, ਇਹ ਵਿਸਾਖ ਦੇ ਮਹੀਨੇ ਦਾ ਜ਼ਿਕਰ ਹੈ। ਹਾਂ, ਬਾਅਦ ਵਿੱਚ ਫੈਸਲਾ ਕਰ ਲਿਆ ਗਿਆ ਵੀ ਅਸੀਂ ਮਾਘ ਦੇ ਮਹੀਨੇ 'ਚ ਇਹ ਜੰਗ ਨੂੰ ਜਾਂ ਇਹਨਾਂ ਚਾਲੀ ਮੁਕਤਿਆਂ ਦੀ ਸ਼ਹਾਦਤ ਨੂੰ ਮਨਾਵਾਂਗੇ, ਤੇ ਠੀਕ ਹੈ, ਕੌਮ ਦਾ ਪੰਥ ਦਾ ਫੈਸਲਾ ਸਿਰ ਮੱਥੇ ਹੈ। ਅੱਜ ਵਾਲੀ ਖੇਡ ਹੁੰਦੀ ਤੇ ਕਹਾਣੀ ਕੁਝ ਹੋਰ ਹੋਣੀ ਸੀ ਗੁਰਮੁਖੋ, ਪਰ ਉਦੋਂ ਬੜਾ ਇਤਫਾਕ ਸੀ, ਬੜਾ ਪਿਆਰ ਸਾਂਝ ਸੀ। ਹੁਣ ਜਦੋਂ ਇਹ ਬੇਦਾਵੇ ਵਾਲਾ ਜ਼ਿਕਰ ਅਸੀਂ ਪੜ੍ਹਦੇ ਹਾਂ ਤੇ ਫਿਰ ਇੱਧਰ ਮਾਝੇ ਦੀ ਧਰਤ ਤੇ ਕੁਝ ਪਰਿਵਾਰ ਰਹਿੰਦੇ ਨੇ, ਭਾਵੇਂ ਕਿ ਦੁਨੀ ਚੰਦ ਜਿਹੜਾ ਕਿ ਮਸਤ ਹਾਥੀ ਨਾਲ ਲੜਨ ਤੋਂ ਇਨਕਾਰ ਕਰਦਾ ਹੋਇਆ ਭੱਜ ਗਿਆ, ਆਪਣੇ ਨਗਰ ਮਜੀਠੇ ਦੇ ਕੋਲ ਆਣ ਕੇ ਜਦੋਂ ਘਰ ਵਿੱਚ ਬੈਠਾ ਘੀਰੇ ਚ ਵਾਲੇ ਪਾਸੇ ਤੋਂ ਸੱਪ ਨਿਕਲਿਆ ਜਾਂ ਕਿਵੇਂ ਵੀ ਮੰਜੇ ਤੇ ਬੈਠਾ ਹੇਠੋਂ ਸੱਪ ਲੜਿਆ ਤੇ ਮੌਤ ਹੋ ਗਈ। ਯਾਦ ਰੱਖਿਓ ਗੁਰਮੁਖੋ, ਇੱਥੋਂ ਤੱਕ ਦਾ ਇਤਿਹਾਸ ਤੇ ਸਾਨੂੰ ਪਤਾ ਹੈ। ਇਹ ਸਾਲੋ ਭਾਈ ਸਾਲੋ ਦੇ ਪਰਿਵਾਰ ਦੇ ਵਿੱਚੋਂ, ਇਹਦੇ ਅੱਗੇ ਦੁਨੀ ਚੰਦ ਦੇ ਪੋਤਰੇ ਕਈਆਂ ਨੇ ਭਤੀਜੇ ਲਿਖਿਆ, ਜਿਹੜੇ ਕਿ ਨਿਰਮੋਹਗੜ੍ਹ ਦੀ ਜੰਗ ਵਿੱਚ ਸ਼ਹੀਦੀ ਜਾਮ ਪੀਂਦੇ ਨੇ। ਅਨੂਪ ਸਿੰਘ, ਸਰੂਪ ਸਿੰਘ ਦਾ ਜਦੋਂ ਅਸੀਂ ਜ਼ਿਕਰ ਪੜ੍ਹਦੇ ਹਾਂ ਤੇ ਉਹ ਗੁਰੂ ਪਾਤਸ਼ਾਹ ਜੀ ਦੇ ਸਨਮੁਖ ਹੋ ਕੇ ਆਪਣੇ ਪਿਤਾ ਦੀ, ਆਪਣੇ ਦਾਦੇ ਦਾ ਕਲੰਕ ਧੋਂਦੇ ਨੇ। ਸੋ ਇਹ ਬਹੁਤ ਨੁਕਤਾ ਜਾਣਨ ਵਾਲਾ ਹੈ ਕਿ ਇਹ ਗੁਰੂ ਕੇ ਸਿੱਖ ਜੇ ਕੋਈ ਇੱਦਾਂ ਕਰ ਵੀ ਜਾਂਦਾ ਸੀ ਤੇ ਪਰਿਵਾਰ ਅੱਗੋਂ ਫਿਰ ਉਸ ਦੀ ਨਮੋਸ਼ੀ ਦੇ ਵਿੱਚ ਜਾਂ ਉਹ ਜਿਹੜਾ ਲੱਗਾ ਕਲੰਕ ਧੋਣ ਲਈ ਹਰ ਵੇਲੇ ਤੜਫਦਾ ਸੀ ਵੀ ਮੈਂ ਕਿਸੇ ਤਰੀਕੇ ਨਾਲ ਇਸ ਕਲੰਕ ਨੂੰ, ਇਸ ਦਾਗ ਨੂੰ ਪਾਸੇ ਕਰਾਂ। ਉਹ ਫਿਰ ਦੋਨੋਂ ਪੋਤਰੇ ਨਿਰਮੋਹਗੜ੍ਹ ਦੀ ਜੰਗ ਵਿੱਚ ਸ਼ਹੀਦੀ ਜਾਮ ਪੀਂਦੇ ਨੇ। ਇੱਧਰ ਇੱਕ ਨਗਰ ਪੈਂਦਾ ਗੁਰਮੁਖੋ ਝਬਾਲ। ਝਬਾਲ ਦੀ ਧਰਤੀ ਤੇ ਇੱਕ ਸਿੱਖ ਰਹਿੰਦਾ ਜਿਹਦਾ ਨਾਂ ਹੈ ਭਾਈ ਲੰਗਾਹ। ਭਾਈ ਲੰਗਾਹ ਨੂੰ ਤੁਸੀਂ ਇਤਿਹਾਸ ਦੇ ਪੰਨਿਆਂ 'ਚ ਗੁਰੂ ਅਰਜਨ ਪਾਤਸ਼ਾਹ ਜੀ ਦੇ ਵੇਲੇ ਜਦੋਂ ਸ਼ਹਾਦਤ ਦੇਣ ਜਾਂਦੇ ਨੇ ਪਾਤਸ਼ਾਹ, ਉਦੋਂ ਨਾਲ ਜਾਂਦਾ, ਇਤਿਹਾਸ ਦੇ ਪੰਨਿਆਂ ਤੇ ਪੜ੍ਹੋਗੇ। ਭਾਈ ਲੰਗਾਹ ਦੇ ਅੱਗੋਂ ਇੱਕ ਭਰਾ ਹੈ ਗੁਰਮੁਖੋ, ਜਿਸ ਭਰਾ ਦੇ ਜਿਹਨੂੰ ਅਸੀਂ ਇਤਿਹਾਸ ਵਿੱਚ ਪੈਰੋ ਸ਼ਾਹ ਕਰਕੇ ਪੜ੍ਹਦੇ ਹਾਂ, ਉਸ ਪੈਰੋ ਸ਼ਾਹ ਦੀ ਧੀ ਹੈ ਜਿਹਦਾ ਨਾਂ ਹੈ ਬੀਬੀ ਮਾਈ ਭਾਗੋ। ਹੁਣ ਜਦੋਂ ਮਾਈ ਭਾਗੋ ਦਾ ਅਸੀਂ ਇਤਿਹਾਸ ਜ਼ਿਕਰ ਪੜ੍ਹਦੇ ਹਾਂ ਤੇ ਇਹ ਅਬੁਲ ਖੈਰ ਭਾਈ ਲੰਗਾਹ ਦਾ ਭਰਾ ਅਬੁਲ ਖੈਰ ਦੇ ਅੱਗੇ ਪੁੱਤਰ ਹੈ ਪੈਰੋ ਸ਼ਾਹ, ਪੈਰੋ ਸ਼ਾਹ ਦੇ ਅੱਗੇ ਧੀ ਹੈ ਇਹ ਬੀਬੀ ਮਾਈ ਭਾਗ ਕੌਰ। ਦੇਸ ਰਾਜ ਪੱਟੀ ਵੜੈਚ ਚੜ੍ਹਾਈ ਕਰ ਜਾਂਦਾ, ਸਿਰ ਕੱਢ ਯੋਧਾ ਸੀ। ਇਹ ਕੌਣ ਪਰਿਵਾਰ ਹੈ ਦੇਸ ਰਾਜ ਪੱਟੀ ਵੜੈਚ, ਇੱਥੋਂ ਅੰਦਾਜ਼ਾ ਲਾ ਲਿਓ। ਇਹਦੇ ਦੋ ਪੁੱਤਰ ਨੇ ਨਿਧਾਨ ਸਿੰਘ, ਸੁਲਤਾਨ ਸਿੰਘ। ਨਿਧਾਨ ਸਿੰਘ ਮਾਈ ਭਾਗ ਕੌਰ ਨੂੰ ਵਿਆਹੇ ਹੋਏ ਨੇ। ਮਾਈ ਭਾਗ ਕੌਰ ਦੇ ਸਹੁਰਾ ਸਾਹਿਬ ਨੇ ਜਿਹੜੇ ਚੜ੍ਹਾਈ ਕਰ ਜਾਂਦੇ ਨੇ, ਉਹਨਾਂ ਦੇ ਤੇਰ੍ਹਵੇਂ ਜਾਂ ਸਤਾਰ੍ਹਵੇਂ ਤੇ ਇੱਕ ਮਝੈਲ ਜਾਂ ਲਾਹੌਰ ਜਾਂ ਇਤਿਆਦਿਕ ਪਾਸਿਆਂ ਤੋਂ ਸਿੰਘਾਂ ਦਾ ਇਕੱਠ ਹੁੰਦਾ ਹੈ। ਉਸ ਇਕੱਠ ਵਿੱਚ ਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ, ਚਮਕੌਰ ਦਾ, ਸਰਹੰਦ ਦਾ ਜ਼ਿਕਰ ਚੱਲਦਾ ਹੈ। ਉਸ ਜ਼ਿਕਰ ਵਿੱਚ ਫਿਰ ਕੁਝ ਚੌਧਰੀ ਇਕੱਠੇ ਹੁੰਦੇ ਨੇ, ਸਿਰੇ ਸਾਰੇ ਗੱਲਬਾਤ ਕਰਕੇ ਤੇ ਇਹ ਮਤਾ ਪਾਉਂਦੇ ਨੇ ਕਿ ਅਸੀਂ ਸਾਰੇ ਗੁਰੂ ਸਾਹਿਬ ਨੂੰ ਜਾ ਕੇ ਮਿਲਦੇ ਹਾਂ। ਹੁਣ ਜਦੋਂ ਮਾਈ ਭਾਗ ਕੌਰ ਜੀ, ਉਹਨਾਂ ਦੇ ਪਤੀ ਨਿਧਾਨ ਸਿੰਘ, ਸੁਲਤਾਨ ਸਿੰਘ, ਮਾਈ ਭਾਗ ਕੌਰ ਦੇ ਭਰਾ, ਇਹ ਜਦੋਂ ਸਾਰੇ ਗੁਰੂ ਪਾਤਸ਼ਾਹ ਜੀ ਦੇ ਵੱਲ ਭਾਈ ਮਹਾ ਸਿੰਘ ਵਰਗੇ, ਭਾਈ ਕਰਬਾਰਾ ਸਿੰਘ, ਭਾਈ ਦਰਬਾਰਾ ਸਿੰਘ ਵਰਗੇ ਸਿੰਘ ਤੁਰਦੇ ਨੇ, ਇਹ ਫਿਰ ਗੁਰੂ ਪਾਤਸ਼ਾਹ ਨੂੰ ਰੁਪਿਆਣੇ ਦੀ ਧਰਤੀ ਤੇ ਮਿਲਦੇ ਨੇ। ਯਾਦ ਰੱਖਿਓ ਗੁਰਮੁਖੋ, ਦੋ ਪਾਸਿਆਂ ਤੋਂ ਗੁਰੂ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਵਹੀਰ ਚੱਲੀ ਹੈ। ਇੱਕ ਵਹੀਰ ਉਹ ਚੱਲੀ ਹੈ ਜਿਹੜੀ ਗੁਰੂ ਨੂੰ ਮਿਲਣ ਵਾਸਤੇ ਚੱਲੀ ਹੈ, ਗੁਰੂ ਪਾਤਸ਼ਾਹ ਜੀ ਦੇ ਨਾਲ ਮਾਤਮਪੁਰਸ਼ੀ ਕਰਨ ਵਾਸਤੇ। ਦੂਜੀ ਸਰਹੰਦ ਦੀ ਧਰਤ ਤੋਂ ਵਜ਼ੀਰ ਖਾਂ ਲਸ਼ਕਰ ਲੈ ਕੇ ਤੁਰਿਆ, ਜਿਹਨੂੰ ਸੂਹਾਂ ਕਣਸੂਹਾਂ ਮਿਲ ਗਈਆਂ ਕਿ ਪਾਤਸ਼ਾਹ ਇਹ ਖਿਦਰਾਣੇ ਦੀ ਢਾਬ ਰੁਪਿਆਣੇ ਵਾਲੇ ਪਾਸੇ ਨਿਵਾਸ ਰੱਖੀ ਬੈਠੇ ਨੇ। ਹਾਲਾਂਕਿ ਜਿਹੜਾ ਕਪੂਰਾ ਬਰਾੜ ਹੈ, ਇਹ ਗੁਰੂ ਪਾਤਸ਼ਾਹ ਜੀ ਨੂੰ ਮਿਲਦਾ ਹੈ, ਗੁਰੂ ਪਾਤਸ਼ਾਹ ਦੀ ਹਵੇਲੀ ਦੇ ਵਿੱਚ ਰੁਕ ਕੇ ਜੰਗ ਲੜਨ ਦੀ ਗੱਲ ਵੀ ਕਰਦੇ ਨੇ, ਤੇ ਕਪੂਰਾ ਡਰਦਾ ਹੋਇਆ, ਕਿਉਂਕਿ ਇਹ ਨਾ ਮਿਲਵਰਤਨੀ ਹੈ ਸਿੱਖ ਤੇ ਮਿਲਵਰਤਨੀ ਹੈ ਸਿੱਖ, ਦੋ ਤਰ੍ਹਾਂ ਦੇ ਸਿੱਖ ਹੁੰਦੇ ਸਨ ਗੁਰਮੁਖੋ। ਇੱਕ ਉਹ ਸਿੱਖ ਸਨ ਜਿਹੜੇ ਸਰਕਾਰ ਦੇ ਨਾਲ ਵੀ ਤੇ ਸਿੱਖਾਂ ਦੇ ਨਾਲ ਵੀ ਗੱਠ ਸੱਠ ਰੱਖਦੇ ਸਨ ਦੋਨਾਂ ਪਾਸਿਆਂ ਤੋਂ। ਉਹਨਾਂ ਵਿੱਚੋਂ ਸੀ ਇਹ ਕਪੂਰਾ ਬਰਾੜ, ਇਹਦੀ ਸਰਕਾਰ ਨਾਲ ਵੀ ਸੀ ਤੇ ਇਹਦੀ ਗੁਰੂ ਪਾਤਸ਼ਾਹ ਜੀ ਦੇ ਘਰ ਨਾਲ ਵੀ ਸੀ। ਹੁਣ ਜਦੋਂ ਕਪੂਰੇ ਨੂੰ ਪਤਾ ਲੱਗਾ ਵੀ ਨਵਾ ਵਜ਼ੀਰ ਖਾਂ ਚੜ੍ਹ ਕੇ ਆ ਰਿਹਾ, ਉਹ ਘਬਰਾਇਆ ਹੋਇਆ ਗੁਰੂ ਪਾਤਸ਼ਾਹ ਨੂੰ ਕਹਿਣ ਲੱਗਾ ਵੀ ਮਹਾਰਾਜ ਉਹ ਤੇ ਤੋਬਰਾ ਚੜ੍ਹ ਕੇ ਮਾਰ ਦੇਣਗੇ, ਮੇਰਾ ਛੱਡਣਾ ਹੀ ਕੱਖ ਨਹੀਂ ਉਹਨਾਂ ਨੇ। ਤੇ ਮਹਾਰਾਜ ਫਿਰ ਉਹਨੂੰ ਹੱਸ ਕੇ ਕਹਿੰਦੇ ਨੇ, ਕਪੂਰਿਆ ਮੌਤ ਤੇ ਫਿਰ ਵੀ ਆ ਜਾਣੀ ਹੈ, ਪਰ ਨਹੀਂ। ਇੱਥੋਂ ਫਿਰ ਪਾਤਸ਼ਾਹ ਨੇ ਇਹਨੇ ਆਪਣਾ ਭਤੀਜਾ ਦਿੱਤਾ ਸੀ ਗੁਰੂ ਪਾਤਸ਼ਾਹ ਨੂੰ, ਅੱਗੇ ਨਾਲ ਤੁਰਿਆ ਉਹ ਗੁਰੂ ਪਾਤਸ਼ਾਹ ਜੀ ਦੇ ਨਾਲ ਇਸ ਖਿਦਰਾਣੇ ਦੀ ਢਾਬ ਤੱਕ। ਫਿਰ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਮਿਲਦਾ ਏ ਕਿ ਜਿੱਥੇ ਵਜ਼ੀਰ ਖਾਂ ਚੜ੍ਹ ਕੇ ਆ ਰਿਹਾ, ਲਸ਼ਕਰ ਲੈ ਕੇ ਆ ਰਿਹਾ, ਉੱਥੇ ਇਹ ਗੁਰੂ ਕੇ ਸਿੰਘ ਵੀ ਗੁਰੂ ਪਾਤਸ਼ਾਹ ਨਾਲ ਗੱਲਬਾਤ ਮੁਲਾਕਾਤ ਕਰਕੇ ਕਰਦੇ ਨੇ, ਜਿਹਦੇ ਵਿੱਚ ਫਿਰ ਗੱਲ ਚੱਲਦੀ ਹੈ। ਪਹਿਲਾਂ ਮਾਤਮਪੁਰਸ਼ੀ ਦਾ ਜ਼ਿਕਰ ਕੀਤਾ ਜਾਂਦਾ, ਫਿਰ ਪਾਤਸ਼ਾਹ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ ਲੜਾਈ ਝਗੜਿਆਂ ਦੇ ਖਿਆਲ ਛੱਡ ਕੇ ਅਨੰਦਪੁਰ ਸਾਹਿਬ ਦੀ ਧਰਤ ਤੇ ਵਸੋ।
ਅਸੀਂ ਤੁਹਾਡੀ ਪੂਜਾ ਕਰਾਂਗੇ, ਤੁਸੀਂ ਗੁਰੂ ਬਣ ਕੇ ਉਸ ਧਰਤ ਤੇ ਆਨੰਦ ਨਾਲ ਰਹੋ, ਅਸੀਂ ਤੁਹਾਡੀ ਸਰਕਾਰ ਨਾਲ ਸੁਲ੍ਹਾ ਸਫਾਈ ਕਰਵਾ ਦਿੰਦੇ ਹਾਂ। ਜਿਸ ਵੇਲੇ ਸ਼ਬਦ ਉਹਨਾਂ ਨੇ ਆਖੇ ਤੇ ਫਿਰ ਪਾਤਸ਼ਾਹ ਦੇ ਸ਼ਬਦ ਸਨ ਜੋ ਸਾਡੇ ਇਤਿਹਾਸਕ ਗ੍ਰੰਥਾਂ 'ਚ ਲਿਖੇ ਮਿਲਦੇ ਨੇ ਕਿ ਉਦੋਂ ਤੁਸੀਂ ਕਿੱਥੇ ਸੀ ਜਦੋਂ ਗੁਰੂ ਅਰਜਨ ਪਾਤਸ਼ਾਹ ਨੂੰ ਲਾਹੌਰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਰਾਵੀ ਦੇ ਵਿੱਚ ਰੋੜ੍ਹ ਦਿੱਤਾ ਗਿਆ। ਉਦੋਂ ਤੁਸੀਂ ਕਿੱਥੇ ਸੀ ਜਦੋਂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਚਾਂਦਨੀ ਚੌਂਕ ਸ਼ਹੀਦ ਕਰ ਦਿੱਤਾ ਗਿਆ? ਉਦੋਂ ਤੁਹਾਨੂੰ ਇਹ ਸਭ ਚੇਤਾ ਨਾ ਆਇਆ? ਉਦੋਂ ਤੁਸੀਂ ਕਿੱਥੇ ਸੀ ਜਦੋਂ ਚਮਕੌਰ ਦੀ ਧਰਤ ਤੇ ਮੇਰੇ ਚਾਲੀ ਸਿੰਘਾਂ ਦੇ ਉੱਤੇ, ਭੁੱਖਣ ਭਾਣਿਆਂ ਦੇ ਉੱਤੇ ਇਹ ਦਸ ਲੱਖ ਦਾ ਮਲਖਈਆ ਹਲਕੇ ਕੁੱਤਿਆਂ ਵਾਂਗ ਆਣ ਕੇ ਟੁੱਟ ਕੇ ਪੈ ਗਿਆ? ਉਦੋਂ ਤੁਸੀਂ ਕਿੱਥੇ ਸੀ? ਉੱਥੇ ਫਿਰ ਇਤਿਹਾਸ ਦੇ ਬੋਲ ਨੇ ਗੁਰਮੁਖੋ ਜੋ ਲਿਖੇ ਮਿਲਦੇ ਨੇ ਕਿ ਗੁਰੂ ਅਰਜਨ ਦਰਿਆਏ ਨਾ ਬੋੜਿਓ, ਕਿ ਤੇਗ ਬਹਾਦਰ ਦਿੱਲੀ ਸੀਸ ਨਾ ਫੋੜਿਓ, ਕਿ ਸ਼ੀਰ ਖੋਰ ਬੱਚੇ ਨਾ ਕੁਹਾਏ। ਉਦੋਂ ਤੁਸੀਂ ਕਿੱਥੇ ਸੀ? ਉਦੋਂ ਤੁਹਾਨੂੰ ਇਹ ਸਰਕਾਰ ਦੀ ਗੱਲਬਾਤ ਦਾ ਚੇਤਾ ਨਾ ਆਇਆ? ਫਿਰ ਅੱਗੇ ਪਾਤਸ਼ਾਹ ਜੀ ਨੇ ਜਦੋਂ ਉਹ ਅੱਗੋਂ ਬੋਲਦੇ ਨੇ ਫਿਰ ਕਹਿੰਦੇ ਜੇ ਤੁਸੀਂ ਸਾਡੀ ਨਹੀਂ, ਪਾਤਸ਼ਾਹ ਕਹਿੰਦੇ ਤੁਸੀਂ ਸਿੱਖ ਬਣ ਕੇ ਆਏ ਹੋ ਕਿ ਗੁਰੂ ਬਣ ਕੇ ਆਏ ਹੋ? ਫਿਰ ਸਾਹਿਬ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਸ਼ਬਦ ਆਖੇ ਸਨ ਕਿ ਜੇ ਸਿੱਖ ਬਣ ਕੇ ਆਏ ਹੋ ਤੇ ਗੁਰੂ ਦੇ ਹੁਕਮ ਅਨੁਸਾਰ ਹੋ ਕੇ ਚੱਲੋ, ਤੇ ਜੇ ਸਮਝਾਉਣ ਆਏ ਹੋ, ਸਲਾਹਕਾਰ ਬਣ ਕੇ ਆਏ ਹੋ, ਫਿਰ ਜਿੱਧਰੋਂ ਆਏ ਉੱਧਰ ਚਲੇ ਜਾਓ। ਕੁਝ ਇਤਿਹਾਸਕ ਸਰੋਤਾਂ 'ਚ ਲਿਖਿਆ ਮਿਲਦਾ ਹੈ ਕਿ ਇਹ ਜਿਹੜੇ ਚੌਧਰੀ ਸਨ, ਇਹ ਜ਼ਬਰਦਸਤ ਖਾਨ ਲਾਹੌਰ ਦੇ ਨਾਲ ਗੱਲਬਾਤ ਕਰਕੇ ਆਏ ਸਨ ਕਿ ਅਸੀਂ ਗੁਰੂ ਸਾਹਿਬ ਨੂੰ ਜਾ ਕੇ ਸਮਝਾਵਾਂਗੇ, ਗੁਰੂ ਸਾਹਿਬ ਨੂੰ ਜਾ ਕੇ ਤੁਹਾਡੇ ਨਾਲ ਸੁਲ੍ਹਾ ਸਫਾਈ ਦੀ ਗੱਲ ਕਰਾਂਗੇ। ਇਹ ਕਸਮ ਖਾ ਕੇ ਤੁਰੇ ਸਨ ਤੇ ਜ਼ਬਰਦਸਤ ਖਾਨ ਕਹਿੰਦਾ ਸੀ ਜੇ ਗੁਰੂ ਨਾ ਮੰਨਿਆ ਤੇ ਫਿਰ ਇਹ ਕਹਿੰਦੇ ਸਨ ਵੀ ਅਸੀਂ ਗੁਰੂ ਨੂੰ ਇਹ ਲਿਖ ਕੇ ਦੇ ਆਵਾਂਗੇ ਵੀ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ, ਤੇ ਜਦੋਂ ਤੁਸੀਂ ਸਾਡੀ ਮੰਨਣੀ ਨਹੀਂ ਫਿਰ ਅਸੀਂ ਆਪਣਾ ਦਾਅਵਾ ਗੁਰੂ ਸਾਹਿਬ ਤੋਂ ਪਾਸੇ ਕਰ ਲਾਂਗੇ। ਦਾਅਵਾ ਸ਼ਬਦ ਵੈਸੇ ਤੁਸੀਂ ਬਾਣੀ 'ਚ ਪੜ੍ਹੋ, ਦਾਅਵਾ ਦੇ ਅਰਥ ਹੁੰਦੇ ਨੇ ਦੱਦੇ ਨੂੰ ਕੰਨਾ, ਵੱਵੇ ਨੂੰ ਕੰਨਾ, ਦਾਅਵਾ। ਉਹਦੇ ਅਰਥ ਹੁੰਦੇ ਨੇ ਉਹ ਅੱਗ ਜਿਹੜੀ ਜੰਗਲ 'ਚ ਲੱਕੜਾਂ ਨੂੰ ਲੱਗਦੀ ਹੈ, ਉਹਨੂੰ ਦਾਅਵਾ ਕਹਿੰਦੇ ਨੇ। ਜਿਹੜਾ ਇੱਥੇ ਸ਼ਬਦ ਵਰਤਿਆ ਗਿਆ ਉਹ ਹੈ ਦਾਅਵਾ, ਦੱਦੇ ਨੂੰ ਕੰਨਾ, ਐੜਾ ਵਾਵੇ ਨੂੰ ਕੰਨਾ, ਬੇਦਾਅਵਾ, ਦਾਅਵੇ ਤੋਂ ਪਾਸੇ ਹੋ ਜਾਣਾ ਵੀ ਮੇਰਾ ਹੁਣ ਇੱਥੇ ਕੋਈ ਦਾਅਵਾ ਨਹੀਂ ਰਿਹਾ। ਅਸਲ ਸ਼ਬਦ ਕੁਝ ਹੋਰ ਸੀ, ਅਸੀਂ ਬਣਾ ਕੁਝ ਹੋਰ ਦਿੱਤੇ। ਸੋ ਇੱਥੇ ਫਿਰ ਗੁਰੂ ਪਾਤਸ਼ਾਹ ਨੇ ਜਿਹੜੇ ਭਾਈ ਮਾਨ ਸਿੰਘ ਸਨ ਉਹਨਾਂ ਨੂੰ ਆਖਿਆ ਵੀ ਇਹਨਾਂ ਨੂੰ ਦਿਓ ਫਿਰ ਕਲਮ ਦਵਾਤ ਤੇ ਇਹ ਫਿਰ ਲਿਖ ਦੇਣ। ਫਿਰ ਉਹਨਾਂ ਨੇ ਇੱਥੇ ਲਿਖਿਆ। ਹੁਣ ਜਦੋਂ ਲਿਖਣ ਵਾਲੇ ਜਿਹੜੇ ਦਸਤਖਤ ਕਰਨ ਵਾਲੇ ਸਨ ਉਹ ਤੇ ਚਾਰ ਸਿੰਘ ਹੀ ਸਨ ਜਿਨ੍ਹਾਂ ਦਾ ਜ਼ਿਕਰ ਇਤਿਹਾਸ ਵਿੱਚ ਮਿਲਦਾ ਹੈ। ਜਦੋਂ ਇਹ ਗੱਲਬਾਤ ਸਾਰੀ ਕਰਕੇ ਮਹਾਰਾਜ ਉਹ ਕਾਗਜ਼ ਰੁੱਕਾ ਆਪਣੇ ਕਮਰ ਕੱਸੇ 'ਚ ਲੈ ਕੇ ਅੱਗੇ ਸ਼ਾਹੀ ਟਿੱਬੀ ਵੱਲ ਨੂੰ ਚਲੇ ਜਾਂਦੇ ਨੇ। ਇਹ ਜਿਹੜੇ ਪਿੱਛੇ ਗੱਲਬਾਤ ਕਰਨ ਵਾਲੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਗੁਰੂ ਪਾਤਸ਼ਾਹ ਜੀ ਦੇ ਸਾਧਕ, ਗੁਰੂ ਪਾਤਸ਼ਾਹ ਜੀ ਦੇ ਪਿਆਰ ਕਰਨ ਵਾਲੇ ਸਿੰਘ, ਜਿਨ੍ਹਾਂ ਵਿੱਚੋਂ ਮਾਈ ਭਾਗ ਕੌਰ ਕਹਿੰਦੀ ਹੈ ਵੀ ਅਸੀਂ ਤੇ ਇੱਕ ਦਾਗ ਧੋਣ ਆਏ ਸਾਂ, ਨਵਾਂ ਕਲੰਕ ਮੱਥੇ ਲਾ ਕੇ ਲੈ ਚੱਲੇ ਹਾਂ।
ਫਿਰ ਉਹਨੇ ਵੰਗਾਰ ਪਾਈ, ਉਹਨੇ ਫਿਰ ਇਹ ਆਖਿਆ ਵੀ ਅਸੀਂ ਇਹ ਆ ਰਹੀ ਫੌਜ ਦਾ ਮੁਕਾਬਲਾ ਕਰਾਂਗੇ, ਬਾਕੀ ਰੱਬ ਜਾਣੇ ਜੋ ਵਾਪਰੇਗੀ, ਗੁਰੂ ਆਪ ਸਮਰੱਥ ਭਲੀ ਕਰੇਗਾ। ਚੌਧਰੀ ਵਾਪਸ ਮੁੜ ਗਏ, ਲੰਬਰਦਾਰ ਜਿਹੜੇ ਆਪਣੇ ਆਪ, ਕਿਉਂਕਿ ਸਾਰੇ ਸ਼ਹਾਦਤਾਂ ਵਾਲੇ ਥੋੜਾ ਜਾਂਦੇ ਨੇ, ਕਈ ਹੱਲਾਸ਼ੇਰੀ ਦੇ ਵਿੱਚ ਤੁਰ ਪੈਂਦੇ ਨੇ, ਕਈ ਇਸ ਪਾਸੇ ਨੂੰ ਤੁਰ ਜਾਂਦੇ ਨੇ ਵੀ ਜੇ ਗੱਲ ਬਣ ਗਈ ਤੇ ਕੁਝ ਮਰਤਬੇ ਸਾਨੂੰ ਵੀ ਮਿਲ ਜਾਣਗੇ, ਚੌਧਰੀਆਂ ਨਵਾਬੀਆਂ ਵੱਡੀਆਂ ਹੋ ਜਾਣਗੀਆਂ। ਉਹ ਮੁੜ ਗਏ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਸਨ, ਜਿਨ੍ਹਾਂ ਦੇ ਅੰਦਰ ਦੀ ਇਹ ਭਾਵਨਾ ਸੀ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਉਹ ਫਿਰ ਇਹਨਾਂ ਝਾੜੀਆਂ ਤੇ ਇਤਿਆਦਿਕ ਬਸਤਰ ਇਤਿਆਦਿਕ ਪਾ ਦਿੰਦੇ ਨੇ। ਇੱਧਰ ਆ ਰਹੀ ਫੌਜ ਫਿਰ ਜਦੋਂ ਇਸ ਸਥਾਨ ਤੇ ਜੰਗ ਹੁੰਦੀ ਹੈ ਗੁਰਮੁਖੋ, ਇੱਥੇ ਫਿਰ ਜਾਨਾਂ ਹੂਲ ਕੇ ਇਹ ਗੁਰੂ ਕੇ ਚਾਲੀ ਸਿੰਘ ਜਿਹੜੇ ਨੇ ਲੜਦੇ ਨੇ ਬੜੀ ਬਹਾਦਰੀ ਦੇ ਨਾਲ। ਇਸ ਜੰਗ ਦੇ ਵਿੱਚ ਇਤਿਹਾਸ ਦੇ ਪੰਨਿਆਂ ਤੇ ਪੜ੍ਹਿਆ ਲਿਖਿਆ ਮਿਲਦਾ ਕਿ ਇੱਕ ਭਾਈ ਭੂੰਦੜ ਜੀ ਤੇ ਇੱਕ ਬਾਬਾ ਗੁਰਬਖਸ਼ ਸੀ, ਉਹਨਾਂ ਦਾ ਜ਼ਿਕਰ ਆਉਂਦਾ ਹੈ। ਬਾਬਾ ਭੂੰਦੜ ਤੇ ਬਾਬਾ ਗੁਰਬਖਸ਼ ਜੀ। ਇਹ ਭੂੰਦੜ ਵੀ ਉਸੇ ਮਾਲਵੇ ਵਿੱਚ ਇਲਾਕਾ ਪੈਂਦਾ ਜੀ, ਨਗਰ ਪੈਂਦਾ ਹੈ, ਜਿਨ੍ਹਾਂ ਦੇ ਨਾਂ ਤੇ ਨਗਰ ਵਸੇ। ਉਸ ਬਾਬਾ ਭੂੰਦੜ ਤੇ ਬਾਬਾ ਗੁਰਬਖਸ਼ ਸਿੰਘ ਦੇ ਜਦੋਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਕਹਿੰਦੇ ਨੇ ਵੀ ਚੋਬਰਾਂ ਵਾਂਗ ਲੜੇ, ਜਿਵੇਂ ਚੋਬਰ ਲੜਦਾ ਹੈ, ਭਾਵ ਜਿਵੇਂ ਜਵਾਨ ਲੜਦਾ ਹੈ ਨਾ। ਤੇ ਤੁਸੀਂ ਹੈਰਾਨ ਹੋਵੋਗੇ, ਇਹਨਾਂ ਦੀਆਂ ਉਮਰਾਂ ਨੱਬੇ ਨੱਬੇ ਸਾਲ ਦੀਆਂ ਸਨ। ਬੜੀ ਜਾਨ ਹੂਲ ਕੇ ਲੜੇ ਗੁਰਮੁਖੋ। ਇੱਧਰ ਇਸ ਦੀ ਫੌਜ ਜਦੋਂ ਕਿੰਨਿਆਂ ਦੇ ਛੱਤਰ ਸੱਥਰ ਵਿਛ ਗਏ, ਗੁਰੂ ਕੇ ਸਿੰਘ ਕਈ ਸ਼ਹੀਦ ਹੋ ਗਏ। ਤੇ ਸਾਡਾ ਇਤਿਹਾਸ ਕਹਿੰਦਾ ਫਿਰ ਇਹ ਪੁੱਛਦਾ ਵਜ਼ੀਰਾ ਵਜ਼ੀਦ ਖਾਂ ਕਪੂਰ ਨੂੰ, ਕਪੂਰੇ ਬਰਾੜ ਨੂੰ, ਕਹਿੰਦਾ ਵੀ ਪਾਣੀ, ਉਹ ਕਹਿੰਦਾ ਪਾਣੀ ਜੇ ਅੱਗੇ ਜਾਵਾਂਗੇ ਤੀਹ ਕੋਹ, ਪਿੱਛੇ ਮੁੜਾਂਗੇ ਤੇ ਸਤਾਰਾਂ ਜਾਂ ਤੇਰਾਂ ਕੋਹ ਦਾ ਜ਼ਿਕਰ ਮਿਲਦਾ। ਫਿਰ ਇਹ ਫੌਜਾਂ ਇੱਥੋਂ ਵਾਪਸ ਪਿਛਾਂਹ ਨੂੰ ਮੁੜੀਆਂ। ਇੱਧਰ ਗੁਰੂ ਪਾਤਸ਼ਾਹ ਨੂੰ ਪਤਾ ਲੱਗਦਾ ਵੀ ਕਿਰਪਾਨਾਂ ਖੜਕੀਆਂ, ਬੰਦੂਕਾਂ ਚੱਲੀਆਂ, ਕੌਣ ਨੇ ਜਿਹੜੇ ਲੜਦੇ ਰਹੇ ਨੇ। ਫਿਰ ਪਾਤਸ਼ਾਹ ਉੱਥੋਂ ਉੱਤਰ ਕੇ ਜਦੋਂ ਆਉਂਦੇ ਨੇ, ਫਿਰ ਇਹਨਾਂ ਸਿੰਘਾਂ ਨੂੰ ਜਦੋਂ ਆਣ ਕੇ ਸਾਹਿਬ ਸੱਚੇ ਪਾਤਸ਼ਾਹ ਨਿਹਾਰਦੇ ਨੇ, ਫਿਰ ਆਪਣੀ ਗੋਦੀ ਵਿੱਚ ਸੀਸ ਲੈ ਕੇ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਨੂੰ ਖਿਤਾਬ ਬਖਸ਼ਿਸ਼ ਕਰਦੇ ਨੇ, ਇਹਨਾਂ ਨੂੰ ਅਸੀਸਾਂ ਬਖਸ਼ਿਸ਼ ਕਰਦੇ ਨੇ। ਹੁਣ ਜਦੋਂ ਉਹਨਾਂ ਅਸੀਸਾਂ ਦਾ ਜ਼ਿਕਰ ਅਸੀਂ ਪੜ੍ਹਦੇ ਹਾਂ, ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ, ਕਿਸੇ ਨੂੰ ਮੁਲਤਾਨ ਦਾ ਨਵਾਬ, ਕਿਸੇ ਨੂੰ ਲਾਹੌਰ ਦਾ ਖਿਤਾਬ, ਇਹ ਬਖਸ਼ਿਸ਼ਾਂ ਜਦੋਂ ਸਾਹਿਬ ਸੱਚੇ ਪਾਤਸ਼ਾਹ ਬਖਸ਼ ਰਹੇ ਨੇ ਤੇ ਜਦੋਂ ਮਹਾਂ ਸਿੰਘ ਦੇ ਕੋਲ ਸਾਹਿਬ ਸੱਚੇ ਪਾਤਸ਼ਾਹ ਪਹੁੰਚਦੇ ਨੇ ਤੇ ਉਹ ਅਜੇ ਸਹਿਕ ਰਹੇ ਸਨ। ਦੂਸਰਾ ਮਾਈ ਭਾਗ ਕੌਰ, ਜਿਹਦੇ ਬਾਰੇ ਇਤਿਹਾਸ ਨੇ ਲਿਖਿਆ ਕਿ ਉਹਨਾਂ ਦੇ ਪੱਟ ਵਿੱਚ ਗੋਡੇ ਤੋਂ ਉੱਪਰਲੇ ਹਿੱਸੇ ਤੇ ਦੋ ਗੋਲੀਆਂ ਲੱਗੀਆਂ ਸਨ, ਜ਼ਖਮੀ ਸਨ, ਤਨ ਤੇ ਹੋਰ ਵੀ ਫੱਟ ਲੱਗੇ ਸਨ।
ਉਹਨਾਂ ਦੀ ਮੱਲ੍ਹਮ ਪੱਟੀ ਇਲਾਜ ਇਤਿਆਦਿ ਕੀਤਾ ਗਿਆ। ਭਾਈ ਮਹਾਂ ਸਿੰਘ ਗੁਰੂ ਪਾਤਸ਼ਾਹ ਦੀ ਗੋਦ ਵਿੱਚ ਸਾਹਿਬ ਸੱਚੇ ਪਾਤਸ਼ਾਹ ਨੇ ਸੀਸ ਰੱਖ ਲਿਆ। ਫਿਰ ਉੱਥੇ ਕੁਝ ਬਾਤਾਂ ਹੋਈਆਂ ਨੇ। ਗੁਰੂ ਪਾਤਸ਼ਾਹ ਨੇ ਉਸ ਪਿਆਰੇ ਸਿੰਘ ਨੂੰ ਆਖਿਆ, ਕੋਈ ਆਖਰੀ ਖੁਆਇਸ਼, ਕੋਈ ਮੰਗ, ਕੋਈ ਤਮੰਨਾ? ਤੇ ਦੇਖੋ ਆਪਣੇ ਲਈ ਨਹੀਂ ਮੰਗਿਆ, ਉਹਨਾਂ ਲਈ ਮੰਗਿਆ ਜਿਹੜੇ ਲਿਖ ਕੇ ਗਏ ਸਨ ਕਿ ਸਾਹਿਬ ਸੱਚੇ ਪਾਤਸ਼ਾਹ ਟੁੱਟੀ ਗੰਢ ਲਓ, ਆਹ ਲਿਖਿਆ ਹੋਇਆ ਦਾਅਵਾ ਬੇਦਾਵਾ ਜਿਹੜਾ ਸੀ ਉਸ ਨੂੰ ਪਾੜ ਦਿਓ। ਗੁਰੂ ਪਾਤਸ਼ਾਹ ਨੇ ਆਖਿਆ ਸੀ ਇੱਕ ਪਾਸੇ ਤੋਂ ਟੁੱਟੀ ਸੀ, ਮੈਂ ਥੋੜਾ ਤੋੜੀ ਸੀ। ਤੇ ਮੈਂ ਕਈ ਵਾਰੀ ਸੋਚਦਾ ਗੁਰਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ ਗੁਰਮੁਖੋ, ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੇ ਤੈਂ ਰੱਬ ਵਿਸਾਰਿਓ ਏ, ਰੱਬ ਨਾ ਵਿਸਰਿਓ ਏ। ਅਸੀਂ ਰੱਬ ਨੂੰ ਭੁਲਾ ਸਕਦੇ ਹਾਂ, ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ, ਰੱਬ ਥੋੜਾ ਸਾਨੂੰ ਭੁਲਾ ਦਿੰਦਾ। ਗੁਰੂ ਨਹੀਂ ਆਪਣੇ ਸਿੱਖ ਨੂੰ ਭੁੱਲਦਾ ਗੁਰਮੁਖੋ, ਸਿੱਖ ਗੁਰੂ ਨੂੰ ਭੁੱਲ ਜਾਂਦਾ। ਮਾਪੇ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਨੇ। ਇਸ ਕਰਕੇ ਗੁਰੂ ਪਾਤਸ਼ਾਹ ਨੇ ਫਿਰ ਉਸ ਵੇਲੇ ਟੁੱਟੀ ਨਖੁੱਟੀ ਸ਼ਬਦ ਵਰਤ ਕੇ ਵੀ ਜਿਹੜਾ ਉਹ ਕਾਗਜ਼ ਰੁੱਕਾ ਸੀ ਪਾੜਿਆ, ਗੁਰੂ ਪਾਤਸ਼ਾਹ ਨੇ ਸੀਨੇ ਨਾਲ ਲਾਇਆ, ਪਿਆਰ ਕੀਤਾ, ਖਿਤਾਬ ਬਖਸ਼ਿਸ਼ ਕੀਤਾ, ਮਿਹਰਾਮਤਾਂ ਕੀਤੀਆਂ ਗੁਰਮੁਖੋ। ਔਰ ਕਿੱਡੀ ਮਹਾਨ ਬਖਸ਼ਿਸ਼ ਕੀਤੀ ਉਹਨਾਂ ਗੁਰੂ ਕੇ ਲਾਲਾਂ ਤੇ ਗੁਰੂ ਕੇ ਸਿੰਘਾਂ ਦੇ ਉੱਤੇ ਕਿ ਜਿੱਥੇ ਅਰਦਾਸ ਵਿੱਚ ਨਿੱਤਾ ਪ੍ਰਤੀ ਪੰਜਾਂ ਪਿਆਰਿਆਂ ਨੂੰ ਚੇਤੇ ਕੀਤਾ ਜਾਂਦਾ ਹੈ, ਗੁਰੂ ਕੇ ਚਾਰ ਬਾਬਿਆਂ ਨੂੰ ਚੇਤੇ ਕੀਤਾ ਜਾਂਦਾ ਹੈ, ਉੱਥੇ ਫਿਰ ਮੁਕਤਿਆਂ ਦਾ ਜ਼ਿਕਰ ਅਸੀਂ ਪੜ੍ਹਦੇ ਹਾਂ। ਵੈਸੇ ਇਤਿਹਾਸ ਵਿੱਚ ਜਿਹੜੇ ਮੁਕਤੇ ਸ਼ਬਦ ਦਾ ਅਸੀਂ ਪੜ੍ਹਦੇ ਹਾਂ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਵਿੱਚ ਖੰਡੇ ਬਾਟੇ ਦੀ ਪਾਹੁਲ ਲਈ, ਉਹਨਾਂ ਨੂੰ ਪੰਜ ਮੁਕਤੇ ਸ਼ਬਦ ਦਾ ਖਿਤਾਬ ਦਿੱਤਾ ਗਿਆ ਸੀ। ਦੇਵਾ ਸਿੰਘ, ਟਹਿਲ ਸਿੰਘ, ਰਾਮ ਸਿੰਘ, ਫਤਿਹ ਸਿੰਘ, ਈਸ਼ਰ ਸਿੰਘ, ਇਹ ਪੰਜ ਮੁਕਤੇ ਸਦਵਾਏ। ਉਹਨਾਂ ਤੋਂ ਬਾਅਦ ਫਿਰ ਇੱਥੇ ਜਿਹੜਾ ਖਿਦਰਾਣੇ ਦੀ ਢਾਬ ਮੁਕਤਸਰ ਦੀ ਧਰਤੀ ਤੇ ਗੁਰੂ ਪਾਤਸ਼ਾਹ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ, ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ। ਗੁਰੂ ਨੇ ਸਭ ਮੁਕਤ ਕਰ ਦਿੱਤੇ, ਸਭਨਾਂ ਨੂੰ ਬਖਸ਼ਿਸ਼ਾਂ ਰਹਿਮਤਾਂ ਨਾਲ ਨਿਵਾਜਿਆ। ਇਸ ਧਰਤ ਤੋਂ ਫਿਰ ਸਾਹਿਬ ਸੱਚੇ ਪਾਤਸ਼ਾਹ ਭਾਈ ਮਾਨ ਸਿੰਘ ਮਹਾਂ ਸਿੰਘ ਨੂੰ ਬਖਸ਼ਿਸ਼ਾਂ ਨਾਲ ਨਿਵਾਜਦੇ ਹੋਏ ਅਗਲੇਰਾ ਪੰਧ ਜਿਹੜਾ ਉਹ ਕਿੱਧਰ ਪਾਸੇ ਨੂੰ ਤੈਅ ਕਰਦੇ ਨੇ, ਇਹ ਅਸੀਂ ਆਉਣ ਵਾਲੇ ਸਮੇਂ 'ਚ ਇਤਿਹਾਸ ਜਾਣਨ ਦਾ ਯਤਨ ਕਰਾਂਗੇ। ਇੱਥੇ ਇੱਕ ਛੋਟੀ ਜਿਹੀ ਬੇਨਤੀ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਕਿਸੇ ਅਦੀਬ ਨੇ ਛੇ ਸੱਤ ਪੰਕਤੀਆਂ ਦੇ ਵਿੱਚ ਸਾਰੇ ਇਤਿਹਾਸ ਨੂੰ ਹੀ ਗੁਰੂ ਪਾਤਸ਼ਾਹ ਜੀ ਦੇ ਨੂੰ ਲਿਖਣ ਦਾ ਯਤਨ ਕੀਤਾ। ਉਹ ਸ਼ੁਰੂਆਤ ਇੱਥੋਂ ਕਰਦਾ ਹੈ, ਪਨਾਹੇ ਹਰ ਦੋ ਆਲਮ ਸੱਚੀ ਸਰਕਾਰ ਕੇ ਸਦਕੇ, ਜਿਨੇ ਆਪਣੇ ਬੇਗਾਨੇ ਜ਼ਿਲੋ ਖੁਆਰ ਕਰਤੇ ਥੇ ਕੀਏ ਉਸ ਸਰਦਾਰ ਉਸ ਬੇਕਸਾਰੋਂ ਯਾਰ ਕੇ ਸਦਕੇ। ਅਕਾਇਤ ਵੀ ਸੁਜਾਇਤ ਵੀ ਮੁਕਤ ਔਰ ਜੁਗਤ ਦਰ ਖੋਲੇ, ਦਿਆ ਜਿਸ ਨਾਮ ਕਾ ਅੰਮ੍ਰਿਤ ਉਸ ਦਾਤਾਰ ਕੇ ਸਦਕੇ। ਫਿਰ ਉਹ ਅੱਗੇ ਲਿਖਦਾ ਹੈ, ਸੁਨੇਹਾ ਸਰਹੰਦ ਸੇ ਆਨਾ, ਇਹ ਸੁਨਕਰ ਤੇਰਾ ਫੁਰਮਾਨਾ, ਅਮਾਨਤ ਥੀ ਅਦਾ ਹੋ ਗਈ ਤੇਰੇ ਇਜ਼ਹਾਰ ਕੇ ਸਦਕੇ।
ਫਿਰ ਉਹ ਅੱਗੇ ਸ਼ਬਦ ਵਰਤਦਾ ਏ, ਕਹਿੰਦਾ ਐ ਸਰਬੰਸ ਦਾਨੀ, ਐ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਤੇਰੇ ਸਾਰੇ ਪਰਿਵਾਰ ਨੇ, ਤੇਰੇ ਸਰਬੰਸ ਸਾਰੇ ਨੇ, ਪੀਏ ਪਿਆਲੇ ਸ਼ਹਾਦਤ ਕੇ, ਮੇਰੇ ਸਰਬੰਸ ਦਾਨੀ ਤੇਰੇ ਪਰਿਵਾਰ ਕੇ ਸਦਕੇ। ਫਿਰ ਉਹ ਅੱਗੇ ਸ਼ਬਦ ਲਿਖਦਾ, ਕਹਿੰਦਾ ਏ ਮਹਾ ਸਿੰਘ ਜਾਂ ਬਿਲੰਬ ਜਿਸ ਦਿਨ ਤੇਰੇ ਪਹਿਲੂ ਮੇ ਲੇਟਾ ਥਾ, ਕੀ ਜੋ ਤੂਨੇ ਉਸਕੇ ਸਾਥ ਮੈਂ ਉਸ ਗੁਫਤਾਰ ਕੇ ਸਦਕੇ। ਜਿਹੜੀ ਤੇਰੀ ਉਹਨਾਂ ਗੱਲਬਾਤ ਹੋਈ ਆ ਨਾ, ਮੈਂ ਉਸ ਗੁਫਤਾਰ ਤੋਂ ਸਦਕੇ। ਅੱਗੇ ਫਿਰ ਉਹ ਸ਼ਬਦ ਵਰਤਦਾ, ਕਹਿੰਦਾ ਬੰਦਾ ਬੈਰਾਗੀ ਜਿਸ ਕਾ ਬੰਦਾ ਥਾ, ਸੈਦ ਖਾਂ ਜਿਸ ਪਰ ਸ਼ੈਦਾਈ ਥਾ, ਨਸੀਰਾਂ ਦਾ ਭਰਾ, ਬੈਰਾਗੀ ਜਿਸ ਕਾ ਬੰਦਾ ਥਾ, ਸੈਦ ਖਾਂ ਜਿਸ ਪਰ ਸ਼ੈਦਾਈ ਥਾ, ਕੀਏ ਨੰਦ ਲਾਲ ਨੇ ਮੈਂ ਉਸ ਦੀਦਾਰ ਕੇ ਸਦਕੇ। ਨੰਦ ਲਾਲ ਦੀਦਾਰ ਕਰਦਾ ਏ ਤੇ ਭਾਈ ਨੰਦ ਲਾਲ ਆਪਣੀ ਕਲਮ ਚੁੱਕ ਕੇ ਲਿਖਦਾ ਏ ਕਿ ਦੀਨ ਦੁਨੀਆ ਦਰ ਕਮੰਦੇ ਆਮ ਪਰੀ ਰੁਖਸਾਰ ਮਾ, ਹਰ ਦੋ ਆਲਮ ਕੀਮਤੇ ਯਕਤਾਰ ਮੂਏ ਯਾਰ ਮਾ। ਐ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇਰੇ ਇੱਕ ਕੇਸਾਂ ਦੀ ਲਿੱਟ ਵਿੱਚ, ਭਾਵ ਇੱਕ ਕੇਸ ਦੇ ਵਾਲ ਵਿੱਚ ਦੋ ਜਹਾਨ ਛੁਪੇ ਪਏ ਨੇ। ਇਹ ਉਸ ਦੀਦਾਰ ਦਾ ਜ਼ਿਕਰ ਕਰਦਾ। ਫਿਰ ਉਹ ਕਹਿੰਦਾ ਏ ਅਗਰ ਬਖਸ਼ੇ ਤੋ ਕਰਮ ਤੇਰਾ, ਨਾ ਬਖਸ਼ੇ ਤੋ ਸ਼ਿਕਾਇਤ ਕਿਆ, ਤੇਰੇ ਇਨਕਾਰ ਕੇ ਸਦਕੇ, ਤੇਰੇ ਇਜ਼ਹਾਰ ਕੇ ਸਦਕੇ। ਤੂੰ ਰੱਖ ਲਵੇਂ ਤਾਂ ਵੀ ਤੇਰੇ ਆ, ਤੂੰ ਧੱਕ ਦਵੇਂ ਤਾਂ ਵੀ ਤੇਰੇ ਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਵਨ ਬਾਣੀ ਦਾ ਇਹ ਬਚਨ, ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਮਾਲਕ ਕਿਰਪਾ ਕਰੇ ਗੁਰਮੁਖੋ, ਅਸੀਂ ਵੀ ਜਿਹੜੀ ਗੁਰੂ ਨਾਲੋਂ ਤੋੜੀ ਬੈਠੇ ਆ, ਉਸ ਟੁੱਟੀ ਹੋਈ ਨੂੰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਨਾਲ, ਗੁਰੂ ਪਾਤਸ਼ਾਹ ਜੀ ਦੇ ਸ਼ਬਦ ਨਾਲ, ਗੁਰੂ ਪਾਤਸ਼ਾਹ ਜੀ ਦੇ ਖੰਡੇ ਬਾਟੇ ਦੀ ਪਹੁਲ ਚੱਕ ਕੇ ਨਿਭਾਉਣ ਦਾ, ਜੋੜਨ ਦਾ ਯਤਨ ਕਰੀਏ, ਤਾਂ ਜੋ ਸਾਡਾ ਜੀਵਨ ਇਹ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।